ਚੱਲ ਬਸ, ਮੈਥੋਂ ਨੀ ਬੋਲਿਆ। ਪਸ਼ਮੀਨੇ ਦੇ ਵਧੀਆ ਸੂਟ ਆ ਚੁੱਕੇ ਨੇ। ਇਹਦੇ ਵਿੱਚ ਦੋ ਕਲਰ ਨੇ, ਮਹਿਰੂਨ ਤੇ ਰੈੱਡ। ਇਹ ਆਲ ਓਵਰ ਸੂਟ ਹੈ, ਪਿਓਰ ਪਸ਼ਮੀਨੇ ਦਾ, ਸੁਪਰ ਟੈਕਸ ਦੇ ਪੀਸ ਨੇ। ਇਹਦੇ ਵਿੱਚ ਵੀ ਦੋ ਕਲਰ ਰਹਿ ਗਏ, ਨਹੀਂ ਸੌਰੀ, ਤਿੰਨ ਕਲਰ ਇਹਦੇ ਵਿੱਚ। ਮੋਰ ਪੰਖੀਆ ਕਲਰ, ਇਹ ਵੀ ਬਹੁਤ ਸੋਹਣਾ ਪੀਸ ਹੈ। ਇਹਦਾ ਸ਼ਾਲ ਹੈ। ਇਹ ਵੀ ਪਿਓਰ ਪਸ਼ਮੀਨੇ ਦਾ ਸੂਟ ਹੈ। ਠੀਕ ਰੇਂਜ ਸੂਟ ਨੇ। ਸੂਟਾਂ ਦੀ ਬਹੁਤ ਸੋਹਣੀ ਵੈਰਾਈਟੀ ਆਈ ਹੋਈ ਹੈ। ਇਹਦੇ ਵਿੱਚ ਵੀ ਦੋ ਕਲਰ ਹੈ। ਬਸ ਉੱਥੇ ਹੀ ਖੋਲ। ਇਹ ਸੂਟ ਦਾ ਸ਼ਾਲ ਹੈ। ਇਹ ਵੀ ਬਹੁਤ ਸੋਹਣਾ ਕੱਪੜਾ ਆਇਆ ਹੋਇਆ ਹੈਗਾ। ਇਹ ਆਲ ਓਵਰ ਸੂਟ ਹੈ। ਇਹ ਉਹਦਾ ਸ਼ਾਲ ਹੈ। ਆਹ ਇਹਦੇ ਕਲਰ ਨੇ।
ਇਹ ਵੀ ਤਮੰਨਾ ਦਾ ਪੀਸ ਹੈ, ਬਹੁਤ ਸੋਹਣਾ ਪੀਸ ਹੈ, ਗ੍ਰੇ ਕਲਰ ਵਿੱਚ ਆਇਆ ਹੋਇਆ। ਪਲੇਨ ਸਲਵਾਰ ਨਾਲ ਪ੍ਰਿੰਟਡ ਸ਼ਾਲ ਹੈ। ਇੱਕ ਇਹਦੇ ਵਿੱਚ ਆਹ ਵਾਲਾ ਕਲਰ ਹੈ। ਇਹ ਸ਼ਿਮਰ ਦੇ ਵਿੱਚ ਨੇ। ਇੱਕ ਆਹ ਬਨਾਰਸੀ ਵਿੱਚ ਆਏ ਹਨ ਸੂਟ, ਪਿਓਰ ਦੇ ਸੂਟ ਨੇ। ਇੱਕ ਇਹਦੇ ਵਿੱਚ ਕਲਰ ਨੇ ਤਿੰਨ ਚਾਰ। ਕੁੱਲੂ ਪੱਟੀ ਵਾਲੇ ਵੀ ਸੂਟ ਆਏ ਹਨ। ਬਹੁਤ ਸੋਹਣੇ ਸੂਟ ਹੈ, ਸ਼ਾਲ ਵੀ ਫੁੱਲ ਹਨ। ਬਹੁਤ ਵਧੀਆ ਸੂਟ ਨੇ ਇਹ ਕੁੱਲੂ ਪੱਟੀ ਵਾਲੇ ਵਿੱਚ। ਬਹੁਤ ਕਲਰ ਨੇਗੇ, ਗ੍ਰੀਨ, ਬਲੈਕ, ਮਹਿਰੂਨ, ਫਰੋਜ਼ੀ, ਹੋਰ ਵੀ ਕਈ ਕਲਰ ਪਏ ਨੇ। ਇਹ ਵੀ ਸ਼ਿਮਰ ਦਾ ਪੀਸ ਹੈ, ਬਹੁਤ ਸੋਹਣਾ ਪੀਸ ਹੈ ਇਹ ਵੀ। ਇਹਦਾ ਸ਼ਾਲ ਹੈ। ਇਹਦੀ ਬਾਟਮ ਹੈ ਤੇ ਇਹਦਾ ਕਮੀਜ਼ ਹੈ।